ਹਾਂਜੀ ਕੱਲ ਮੈਂ ਆਪਣੇ ਖੇਤ ਦੇ ਵਿੱਚ ਦੇਖਣ ਵਾਸਤੇ ਗਿਆ ਕਿ ਕਿਹੜੇ ਪਾਸੇ ਕਿੰਨਾ ਖਾਦ ਪੈਣਾ ਹੈ ਕਿੰਨੀ ਦਵਾਈ ਪੈਣੀ ਹੈ ਬਾਕੀ ਕੀ ਕਰਨਾ ਚਾਹੀਦਾ ਤੇ ਇਹ ਸਾਡੇ ਪਿੱਛੇ-ਪਿੱਛੇ ਸਾਡੀ ਵੀਡੀਓ ਬਣਾਉਂਦਾ ਆਈ ਗਿਆ ਅਸੀਂ ਹੋਰ ਦੂਰ ਚਲੇ ਗਏ ਇਹ ਫੇਰ ਅੱਗੇ ਚਲੇ ਗਿਆ ਅਸੀਂ ਹੋਰ ਦੂਰ ਚਲੇ ਗਏ ਇਹ ਫੇਰ ਸਾਡੇ ਨੇੜੇ ਆ ਗਿਆ ਅਸੀਂ ਹੋਰ ਦੂਰ ਚਲੇ ਗਏ ਫੇਰ ਸਾਡੇ ਜਿਹੜੇ ਆ ਗਿਆ ਸਾਨੂੰ ਉਕਸਾਉਂਦਾ ਸੀ ਤੇ ਉਦੋਂ ਬਾਅਦ ਅਸੀਂ ਮੋਟਰ ਤੇ ਆ ਗਏ ਮੋਟਰ ਤੇ ਆ ਕੇ ਇਹ ਫੇਰ ਸਾਨੂੰ ਤੰਗ ਪਰੇਸ਼ਾਨ ਕਰਨ ਲੱਗਿਆ ਮੈਂ ਪੁਲਿਸ ਨੂੰ ਕਾਲ ਕੀਤੀ ਕਿ ਇਹ ਤੰਗ ਪਰੇਸ਼ਾਨ ਕਰਦੇ ਨੇ ਮਨਮੋਹਨ ਸਿੰਘ ਮਕਾਰੋ ਪਰ ਜਿਹੜਾ ਮੇਰਾ ਵੱਡਾ ਭਰਾ ਏ ਉਹਨੂੰ ਫੋਨ ਕਰਕੇ ਇਹਨੇ ਬੁਲਾ ਲਿਆ ਦਵਿੰਦਰ ਸਿੰਘ ਨੇ ਉਹਨੇ ਆ ਕੇ ਕਾਲ ਸਿੱਧੀ ਮੇਰੇ ਉੱਪਰ ਚੜਾਤੀ ਉਥੇ ਗਵਾ ਸੀ ਜਿਹਨਾਂ ਨੇ ਸਾਰਾ ਕੁਝ ਦੇਖਿਆ ਮੈਂ ਬੋਰਡ ਦੇ ਉੱਪਰ ਬੁੜਕ ਕੇ ਡਿੱਗ ਗਿਆ ਤੇ ਸ਼ੀਸ਼ੇ ਨਾਲ ਜਾ ਵਜਿਆ ਜਿਉਂ ਹੀ ਮੈਂ ਥੱਲੇ ਡਿੱਗਿਆ ਤੇ ਦਵਿੰਦਰ ਸਿੰਘ ਉਹਨੂੰ ਸਿੱਧਾ ਜਦੋਂ ਗੱਡੀ ਲੈ ਕੇ ਆ ਰਿਹਾ ਸੀ ਤਾਂ ਦਵਿੰਦਰ ਸਿੰਘ ਸਿੱਧਾ ਇਹਨੂੰ ਕਹਿ ਰਿਹਾ ਸੀ ਵੀ ਚੜਾ ਦੇ ਉੱਪਰ ਗੱਡੀ ਇਹਨੂੰ ਅੱਜ ਮਾਰ ਕੇ ਛੱਡਣਾ ਤੇ ਮੈਂ ਜਦੋਂ ਥੱਲੇ ਗਿਰਿਆ ਇਹਨੇ ਦੋਨੇ ਜਣਿਆਂ ਨੇ ਮੇਰੀ ਮਾਰਕੁੱਟ ਸ਼ੁਰੂ ਕਰਤੀ ਉੱਥੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਛਡਾਇਆ ਤੇ ਉਹ ਤੋਂ ਬਾਅਦ ਪੁਲਿਸ ਆ ਗਈ ਪੁਲਿਸ ਪੁੱਛਦੀ ਵੀ ਅਸੀਂ ਜਿਹੜਾ ਹੈਗਾ ਕੀ ਮਾਮਲਾ ਹੈ ਜਿਹੜਾ ਤੁਹਾਡਾ ਹੈਗਾ ਮੈਂ ਜਿਹੜੀ ਪੁਲਿਸ ਪਾਰਟੀ ਆਈ ਐਸ ਐਚਓ ਸਾਹਿਬ ਉਹਨਾਂ ਦੇ ਨਾਲ 8-10 ਬੰਦੇ ਜਿਹੜੇ ਸੀਗੇ ਮੈਂ ਉਹਨਾਂ ਨੂੰ ਦੱਸਣ ਲੱਗ ਗਿਆ ਕਿ ਆਹ ਜਿਹੜਾ ਟਰਾਂਸਫਾਰਮਰ ਹੈ ਇਹ ਜਦੋਂ ਅਸੀਂ ਜ਼ਮੀਨ ਖਰੀਦੀ ਇਹ ਸਰਬਣ ਸਿੰਘ ਦੇ ਨਾਮ ਦਾ ਹੈ ਜਿਹੜਾ ਕਿ ਇਹ ਲੱਗਿਆ ਹੋਇਆ ਸੀਗਾ ਜਿਨ੍ਹਾਂ ਜਿਨ੍ਹਾਂ ਦੇ ਨਾਮ ਜ਼ਮੀਨ ਲੱਗੀ ਹੈ ਉਸ ਟਰਾਂਸਫਾਰਮ ਦੇ ਵਿੱਚ ਉਹਨਾਂ ਉਹਨਾਂ ਦਾ ਹਿੱਸਾ ਹੈਗਾ ਉਸ ਟਰਾਂਸਫਾਰਮਰ ਦੇ ਵਿੱਚ ਮੇਰਾ ਹਿੱਸਾ ਉਹਦੇ ਨਾਲ ਹੀ ਟਰਾਂਸਫਾਰਮਰ ਈਕਮਰਮੋਹਨ ਸਿੰਘ ਨੇ ਲਵਾ ਲਿਆ ਤੇ ਇਹਨਾਂ ਨੇ ਉਸ ਟਰਾਂਸਫਾਰਮਰ ਦੇ ਆਲੇ-ਦੁਆਲੇ ਆਪਣੀ ਕਿਆਰੀ ਬਣਾ ਲਈ। ਯਾਨੀ ਉਸ ਟਰਾਂਸਫਾਰਮਰ ਦੇ ਵਿੱਚ ਮੇਰਾ ਜਿਹੜਾ ਹਿੱਸਾ ਹੈ ਤੇ باوجود ਇਸ ਦੇ ਮੈਂ ਉੱਥੇ ਕੋਈ ਦਖਲ ਨਹੀਂ ਦਿੰਦਾ। ਤੇ ਤੀਸਰਾ ਟਰਾਂਸਫਾਰਮਰ ਜਿਹੜਾ ਤੀਸਰਾ ਕਨੈਕਸ਼ਨ ਬਿਜਲੀ ਦਾ ਉਹ ਮੈਂ ਆਪਣਾ ਅਡ ਲਵਾਇਆ ਜਿੱਥੇ ਮੇਰਾ ਬੋਰ ਹੋਇਆ ਹੋਇਆ ਜਿੱਥੇ ਮੇਰਾ ਚ ਬੱਜਿਆ ਹੈ ਜਿੱਥੇ ਮੇਰਾ ਟਰਾਂਸਫਾਰਮਰ ਹੈ। ਤੇ ਉਥੇ ਆ ਕੇ ਇਹ ਦੋਨੇ ਜਣੇ ਉਥੇ दखलंदाजी ਕਰਦੇ ਨੇ ਮੇਰੀਆਂ ਸਬਜ਼ੀਆਂ 6-7 ਵਾਰ ਇਹਨਾਂ ਨੇ ਮੇਰੀਆਂ ਸਬਜ਼ੀਆਂ ਪੱਟਤੀਆਂ ਤੇ ਜਦ ਕਿ ਇਹਨਾਂ ਨੂੰ ਇਸ ਤਰ੍ਹਾਂ ਕਰਨ ਦਾ ਉਥੇ ਕੋਈ ਅਧਿਕਾਰ ਨਹੀਂ ਹੈ ਦਵਿੰਦਰ ਸਿੰਘ ਦੇ ਨਾਂ ਦਾ ਉਥੇ ਕੋਈ ਵੀ ট্রান্সਫਾਰਮਰ ਨਹੀਂ ਹੈ باوجود ਇਸ ਤੇ ਆ ਕੇ ਇਹ ਫੇਰ दखलंदाजी ਕਰਦੇ ਨੇ ਵੀਡੀਓ ਸੋਸ਼ਲ ਮੀਡੀਆ ਤੇ ਤੁਹਾਡੇ ਵੱਲੋਂ ਵਾਇਰਲ ਹੋ ਰਹੀ ਆ ਵੀ ਤੁਸੀਂ ਛੋਟੀ ਡੰਡੇ ਜਿਹਾ ਮਾਰਦੇ ਆ ਉਹ ਕਿਹਿਆ ਸਿਗਾ ਮਾਮਲਾ ਜਦੋਂ ਇਹ ਫੇਸਬੁੱਕ ਤੇ ਲਾਈਵ ਹੋ ਕੇ ਜਦੋਂ 10 ਵਾਰੀ ਇਹ ਬੰਦਾ ਫੇਸਬੁੱਕ ਤੇ ਮੈਨੂੰ ਐਕਸਪੋਜ਼ ਕਰ ਰਿਹਾ ਜਿੱਥੇ ਮੈਂ ਜਾਣਾ ਉੱਥੇ ਮੇਰੀ ਵੀਡੀਓ ਬਣਾਉਣ ਲੱਜਾਂਦਾ ਜਿੱਥੇ ਮੈਂ ਜਾਣਾ ਉੱਥੇ ਮੇਰੀ ਵੀਡੀਓ ਬਣਾਉਣ ਲੱਜਾਂਦਾ ਮੈਂ ਸਿਵਲ ਕੱਪੜਿਆਂ ਚ ਐ ਮੈਂ ਉੱਥੇ ਮੇਰੀ ਵੀਡੀਓ ਬਣਾਉਣ ਲੱਜਾਂਦਾ ਮੈਂ ਟਰੈਕਟਰ ਨਾਲ ਆਪਣੇ ਖੇਤਾਂ ਚ ਕੰਮ ਕਰ ਰਿਹਾ ਉੱਥੇ ਮੇਰੀ ਵੀਡੀਓ ਬਣਾਉਣ ਲੱਜਾਂਦਾ ਮੈਂ ਆਪਣੇ ਕਿਸੇ ਪਰਿਵਾਰ ਨਾਲ ਗਿਆ ਹੋਇਆ ਮੇਰੀ ਉੱਥੇ ਵੀਡੀਓ ਬਣਾਉਣ ਲੱਜਾਂ ਮੇਰਾ ਬੇਟਾ ਆਇਆ ਉਹ ਨੂੰ ਮੈਂ ਕਿਹਾ ਬੀਜ ਲੈ ਆ ਇਹ ਮੇਰੇ ਬੇਟੇ ਦੀ ਮੈਂ ਉਹ ਬੀਜ ਗੱਡੀ 'ਚ ਰੱਖਣ ਲੱਗਿਆ ਤੇ ਉਹਦੀ ਵੀਡੀਓ ਬਣਾ ਬਣਾ ਕੇ ਫੇਸਬੁੱਕ ਤੇ ਪਾਤੀ ਤੇ ਜਦੋਂ ਬੰਦਾ 10 ਵਾਰੀ ਕੋਈ ਇਸ ਤਰੀਕੇ ਨਾਲ ਗਲਤ ਬੰਦੇ ਨੂੰ ਐਕਸਪੋਜ਼ ਕਰਦਾ ਫਿਰ ਇੱਕ ਵਾਰੀ ਤਾਂ ਬੰਦਾ ਆਪਣੇ ਤਰੀਕੇ ਨਾਲ ਉਸ ਗੱਲ ਦਾ ਜਵਾਬ ਦਿੰਦਾ ਨਹੀਂ ਤਾਂ ਲੋਕ ਇਹ ਕਹਿਣਗੇ ਵੀ ਹਾਂ ਇਸ ਬੰਦੇ ਦੇ ਵਿੱਚ ਕੋਈ ਨਾ ਕੋਈ ਕਮੀ ਹੈ ਇਸ ਬੰਦੇ ਦੀ ਕੋਈ ਨਾ ਕੋਈ ਗਲਤੀ ਹੈ ਜੇ ਤੁਸੀਂ ਜਵਾਬ ਨਹੀਂ ਦਿੰਦੇ ਮੈਂ ਬਹੁਤ ਸਾਰੇ ਜਿਹੜੇ ਹੈਗੇ ਉਹ ਨਿਊਜ਼ ਚੈਨਲਾਂ ਦੇ ਉੱਤੇ ਆਪਣੀ ਗੱਲਬਾਤ ਰੱਖ ਚੁੱਕੇ ਹਾਂ ਬਹੁਤ ਸਾਰੇ ਜਿਹੜੇ ਮੀਡੀਆ ਹਾਊਸ ਹੈ ਉੱਥੇ ਮੈਂ ਆਪਣੀ ਗੱਲ ਰੱਖ ਚੁੱਕੇ ਹਾਂ ਗੱਲ ਸਾਰੀ ਉੱਥੇ ਕਲੀਅਰ ਹੈ ਤੇ ਜਦੋਂ ਇਹ ਫੇਸਬੁੱਕ ਤੇ ਫੇਰ ਲਾਈਵ ਹੋ ਕੇ ਮੈਨੂੰ ਐਕਸਪੋਜ਼ ਕਰ ਰਿਹਾ ਹੈ ਗਲਤ ਬੋਲ ਰਿਹਾ ਗਲਤ ਬਿਆਨਬਾਜ਼ੀ ਕਰ ਰਿਹਾ ਹੈ ਫੇਰ ਬੰਦੇ ਨੂੰ ਗੁੱਸਾ ਆਉਂਦਾ ਹੀ ਹੈ ਤੇ ਉਹਨੂੰ ਇਸ ਤਰ੍ਹਾਂ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਤੂੰ ਆਪਣੇ ਕਾਗਜ਼ਾਂ ਦੀ ਲੜਾਈ ਜਿਹੜੀ ਹੈਗੀ ਹੈ ਉਹ ਲੜ ਜਦ ਕਿ ਸਾਡੇ ਕੇਸ ਚੱਲਦੇ ਨੇ 15 18 ਕੇਸ ਚੱਲਦੇ ਨੇ ਸਾਡੇ ਤੂੰ ਆਪਣੇ ਕੋਰਟ ਦੇ ਵਿੱਚ ਪੱਖ ਰੱਖ ਤੇਰਾ ਵਕੀਲ ਤੇਰੇ ਪੱਖ ਰੱਖੇ ਤੂੰ ਸਾਨੂੰ ਇਹ ਪ੍ਰਵੋਕ ਕਰਦਾ ਹੈ ਸਾਨੂੰ ਉਕਸਾਉਣਾ ਹੈ ਤੇਰਾ ਇਹ ਗਲਤ ਕੰਮ ਹੈ ਤੂੰ ਕਿਉਂ ਇਸ ਤਰੀਕੇ ਨਾਲ ਕਰਦਾ ਹੈ ਇਹ ਸਾਰੀ ਜਿਹੜੀ ਕਾਰਵਾਈ ਹੈ ਕੋਰਟ ਦਾ ਮਾਮਲਾ ਹੈਗਾ ਤੂੰ ਕੋਰਟ ਦੇ ਵਿੱਚ ਜਾ ਕੇ ਗੱਲ ਕਰ ਸਾਨੂੰ ਉਕਸਾਉਣ ਦਾ ਮਤਲਬ ਜਿੱਥੇ ਤੇਰਾ ਜਿੱਥੇ ਤੇਰਾ ਬੂਰ ਹੈ ਤੂੰ ਉੱਥੇ ਜਾ ਅਸੀਂ ਤੈਨੂੰ ਤੰਗ ਨਹੀਂ ਕਰਦੇ ਤੂੰ ਸਾਨੂੰ ਤੰਗ ਪ੍ਰੇਸ਼ਾਨ ਕਰਦਾ ਇੱਕ ਉਹਨਾਂ ਨੇ ਦੋਸ਼ ਲਾਇਆ ਵੀ ਜਿਹੜਾ ਵੀ ਉਹਨਾਂ ਦੀ ਬੀਸੇ ਨੂੰ ਤੱਕਾ ਤੁਸੀਂ ਮਾਰਿਆ ਤੇ ਗਿਰ ਗਏ ਬੇਹੋਸ਼ ਹੋ ਗਏ ਤੇ ਉਹਦੇ ਕਰਕੇ ਡੈਥ ਹੋਈ ਹੈ ਜੀ ਇੱਚ ਕਿਸ ਚਾਹੀਏ ਜੀ ਬਿਲਕੁਲ ਇਹ ਬੇਮੁਨਾਦ ਹੈ ਸਰਾ ਸਰ ਇਹ ਗੱਲ ਝੂਠ ਹੈ ਉਸ ਵੇਲੇ ਪੁਲਿਸ ਪਾਰਟੀ ਐਸ ਐਚ ਓ ਸਾਹਿਬ 7 8 ਬੰਦੇ ਉਹਨਾਂ ਦੇ ਨਾਲ 8 10 ਬੰਦੇ ਉਹਨਾਂ ਦੇ ਨਾਲ ਜਿਹੜੇ ਹੋਣਗੇ ਤੇ ਮੈਂ ਉਹਨਾਂ ਨੂੰ ਇਹ ਸਮਝਾ ਰਿਹਾ ਕਿ ਆਹ ਕਿਆਰੀ ਉਹਨਾਂ ਦੀ ਹੈ ਆਹ ਕਿਆਰੀ ਮੇਰੀ ਐ ਮੇਰੀ ਕਿਆਰੀ ਵੱਲ ਉਹ ਕਰਕੇ ਅਸੀਂ ਖੜੇ ਐ ਐਸਐਚਓ ਸਾਹਿਬ ਸਾਰੇ ਜਿੰਨੇ ਵੀ ਮੇਰਾ ਰਿਸ਼ਤੇਦਾਰ ਵੀ ਖੜਾ ਐ ਅਸੀਂ ਸਾਰੇ ਉਧਰ ਵੱਲ ਨੂੰ ਮੂੰਹ ਕਰਕੇ ਖੜੇ ਐ ਉਹਦੀ ਵਾਈਫ ਪਿੱਛੇ ਖੜੀ ਖੜੀ ਗਿਰ ਗਈ ਤੇ ਉਹ ਤੋਂ ਬਾਅਦ ਜਿਹੜੇ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਨੇ ਉਹਨਾਂ ਦੇ ਪੈਰ ਵੀ ਛッセ ਹੱਥਾਂ ਦੀਆਂ ਤਲੀਆਂ ਮਲੀਆਂ ਮੂੰਹ 'ਚ ਪਾਣੀ ਵੀ ਪਾਇਆ ਉਹ ਤੋਂ ਬਾਅਦ ਇਹ ਚੱਕ ਕੇ ਇਹ ਹਸਪੀਟਲ ਉਹਨੂੰ ਲੈ ਗਿਆ ਤੇ ਉਹ ਤੋਂ ਬਾਅਦ ਮੈਨੂੰ ਮੇਰੇ ਰਿਸ਼ਤੇਦਾਰ ਚੱਕ ਕੇ ਹਸਪੀਟਲ ਖੇੜੇ ਲੈ ਗਏ ਉਹ ਤੋਂ ਪਹਿਲਾਂ ਅਸੀਂ ਜਾਂਦੇ ਜਾਂਦੇ ਥਾਣੇ ਇਹਨਾਂ ਦੇ ਖਿਲਾਫ ਜੋ ਇਹਨਾਂ ਨੇ ਕਾਰਵਾਈ ਕੀਤੀ ਮੇਰੇ ਤੇ ਗੱਡੀ ਚੜਾਈ ਮੈਨੂੰ ਦੋਨੇ ਜਣਿਆਂ ਨੇ ਰਲ ਕੇ ਮਾਰਨ ਜਾਨੋ ਮਾਰਨ ਦੀ ਨੀਅਤ ਨਾਲ ਮੇਰੇ ਤੇ ਗੱਡੀ ਚੜਾਈ ਅਸੀਂ ਉਹੋ ਦਰਖਾਸਤ ਥਾਣੇ ਲਿਖਾ ਕੇ ਫਿਰ ਮੈਨੂੰ ਹਸਪੀਟਲ ਹਸਪੀਟਲ ਲੈ ਕੇ ਗਏ ਆ ਤੇ ਮੇਰੇ ਖਿਲਾਫ ਜੋ ਇਹ ਕੁਝ ਬੋਲ ਰਹੇ ਨੇ ਉਹ ਸਰਾਸਰ ਝੂਠ ਹੈ ਸਰਾਸਰ ਗਲਤ ਹੈ ਜੀ ਕੱਲ ਸਾਨੂੰ ਆਫਟਰਨੂਨ ਦੇ ਵਿੱਚ ਪੁਲਿਸ ਨੂੰ ਕੰਪਲੇਂਟ ਆਈ ਸੀ ਕਿ ਸਤਵਿੰਦਰ ਬੁੱਗਾ ਤੇ ਜਿਹੜਾ ਉਹਦਾ ਬ੍ਰਦਰ ਹੈ ਦਵਿੰਦਰ ਭੋਲਾ ਇਹਨਾਂ ਦੀ ਇਹਨਾਂ ਦੇ ਖੇਤਾਂ ਦੇ ਵਿੱਚ ਲੜਾਈ ਹੋ ਰਹੀ ਹੈ ਤੇ ਜਿਸ ਤੇ ਐਸ ਐਚਓ ਬਡਾਲੀਆਲਾ ਸਿੰਘ ਇੰਸਪੈਕਟਰ ਦਵਿੰਦਰ ਸਿੰਘ ਮੌਕੇ ਤੇ ਚਲੇ ਗਏ ਸੀ ਐਸ ਐਚਓ ਸਾਹਿਬ ਜਦੋਂ ਉੱਥੇ ਮੌਕੇ ਤੇ ਪਹੁੰਚੇ ਦੋਵਾਂ ਧਿਰਾਂ ਉੱਥੇ ਮੌਜੂਦ ਸੀ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਸਤਵਿੰਦਰ ਬੁੱਗਾ ਆਪਣੀ ਗੱਲਬਾਤ ਦੱਸਣ ਲੱਗਿਆ ਵੀ ਜੋ ਵੀ ਉਹਦਾ ਇਸ਼ੂ ਸੀ ਤਾਂ ਉਹਨਾਂ ਦੇ ਮੌਕੇ ਤੇ ਖੜੇ ਤੇ ਹੀ ਦਵਿੰਦਰ ਭੋਲਾ ਦੀ ਵਾਈਫ ਅਮਰਜੀਤ ਕੌਰ ਜਿਹੜੇ ਉੱਥੇ ਪ੍ਰੈਜ਼ੈਂਟ ਸੀ ਉਹਨਾਂ ਨੂੰ ਮੈਡੀਕਲ ਇਸ਼ੂ ਹੋਣ ਲੱਗ ਗਿਆ ਦੰਦਲਾਂ ਪੈਣ ਲੱਗੀਆਂ ਜਿੱਦਾਂ ਦੰਦਲਾਂ ਪੈਣ ਲੱਗੀਆਂ ਉਹਨਾਂ ਨੂੰ ਤਾਂ ਉੱਥੇ ਪੁਲਿਸ ਪਾਰਟੀ ਨੇ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਚੱਲੀਆਂ ਵਗੈਰਾ ਰਗੜੀਆਂ ਬਟ ਚਲੋ ਜੇ ਇੰਪਰੂਵਮੈਂਟ ਜਦੋਂ ਨਹੀਂ ਹੋਈ ਉਹਨਾਂ ਨੂੰ ਸਿਵਲ ਹਸਪਤਾਲ ਖੇੜਾ ਲੈ ਕੇ ਲੈ ਕੇ ਜਾਇਆ ਗਿਆ ਸਿਵਲ ਹਸਪਤਾਲ ਖੇੜਾ ਦੇ ਵਿੱਚ ਐਮਐਲਆਰ ਕੱਟੀ ਗਈ ਦਵਿੰਦਰ ਪੋਲਾ ਜੀ ਦੀ ਤੇ ਜਿਹੜੇ ਉਹਨਾਂ ਦੇ ਵਾਈਫ ਨੇ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪਤਲ ਫਤੇਗੜ ਸਾਹ ਬਸਤੇ ਜਿੱਥੋਂ ਅੱਗੇ ਉਹਨਾਂ ਨੂੰ ਫਰਦਰ ਜੀ ਐਮ ਸੀ ਐਚ 32 ਚੰਡੀਗੜ੍ਹ ਵਿੱਚ ਰੈਫਰ ਕਰ ਦਿੱਤਾ ਗਿਆ ਤੇ ਜਦੋਂ ਫਤੇਗੜ ਤੋਂ 32 ਜਾ ਰਹੇ ਸੀਗੇ ਤਾਂ ਓਨ ਦਾ ਵੇ ਅਮਰਜੀਤ ਕੌਰ ਦੀ ਡੈਥ ਹੋ ਗਈ ਜਿਸ ਤੋਂ ਬਾਅਦ ਉਹ ਮਿਡਵੇ ਤੋਂ ਹੀ ਸਿਵਲ ਹਸਪਤਲ ਖੇੜਾ ਦੇ ਵਿੱਚ ਡੈੱਡ ਬੋਡੀ ਨੂੰ ਲੈ ਕੇ ਆਪਣੇ ਵਾਈਫ ਦੀ ਅਮਰਜੀਤ ਕੌਰ ਦੀ ਦਵਿੰਦਰ ਪੋਲਾ ਸਿਵਲ ਹਸਪਤਲ ਖੇੜਾ ਆ ਗਏ ਜਵਿੰਦਰ ਪੋਲਾ ਨੇ ਅਲਿਗੇਸ਼ਨ ਵੀ ਲਾਇਆ ਵੀ ਕਹਿੰਦਾ ਵੀ ਮੇਰੀ ਜਿਹੜੀ ਐਮਲਰ ਪਹਿਲਾਂ ਉੱਥੇ ਕੱਟੀ ਨਹੀਂ ਜਾ ਰਹੀ ਸੀਗੀ ਇਸ ਕਰਕੇ ਮੈਨੂੰ ਬੜਾ ਪ੍ਰੇਸ਼ਾਨ ਕੀਤਾ ਗਿਆ ਤੇ ਪੁਲਸ ਤੋਂ ਵੀ ਇਹਨੇ ਅਲਿਗੇਸ਼ਨ ਲਾਇਆ ਵੀ ਪੁਲਸਰੀ ਉਹਨਾਂ ਨੇ ਜਿਹੜੇ ਸੁਤਵਿੰਦਰ ਬੋਗਾ ਦੀ ਕਿਤਨਾ ਕਿਤੇ ਮਦਦ ਕਰ ਰਹੀ ਹੈ ਦੇਖੋ ਜੀ ਜਦੋਂ ਲੜਾਈ ਦੀ ਸਾਨੂੰ ਸੂਚਨਾ ਮਿਲੀ ਹੈ ਤੁਰੰਤ ਅਸੀਂ ਉੱਥੇ ਚਲੇ ਗਏ ਉਸ ਤੋਂ ਬਾਅਦ ਜਾਣ ਤੋਂ ਥੋੜੇ ਜਰ ਦੇ ਵਿੱਚ ਹੀ ਜਿਹੜੇ ਮਤਲਬ ਜੋ ਐਸਐਚਓ ਸਭ ਉੱਥੇ ਖੜੇ ਸੀ ਉਦੋਂ ਕੋਈ ਲੜਾਈ ਝਗੜਾ ਨਹੀਂ ਹੋਇਆ ਉਹਨਾਂ ਦਾ ਆਪਸ ਦੇ ਵਿੱਚ ਖੜਿਆ ਤਾਂ ਇਹ ਉਹਨਾਂ ਦੇ ਵਾਈਫ ਨੂੰ ਮੈਡੀਕਲ ਇਸ਼ੂ ਆ ਗਿਆ ਜਿੱਥੋਂ ਪੁਲਿਸ ਪਾਰਟੀ ਨੇ ਇਮੀਡੀਏਟਲੀ ਉਹਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਤਾਂ ਕੋਈ ਫੇਵਰਿਜ਼ਮ ਨਹੀਂ ਹੈਗਾ ਕੋਈ ਇਹੋ ਜੀ ਗੱਲ ਨਹੀਂ ਹੈਗੀ ਤੇ ਸਭ ਕੋ ਮਦਦ ਕਰਨ ਦੀ ਕੋਸ਼ਿਸ਼ ਹੀ ਕੀਤੀ ਹੈ ਜਿੰਨੀ ਅਸੀਂ ਉਹਨਾਂ ਦੀ ਕੀਤੀ ਹੈ ਜਿਹੜੀ ਉਹਨਾਂ ਦੇ ਵਾਈਫ ਦੀ ਹੈਲਪਿੰਗ ਮੈਡੀਕਲ ਕੰਡੀਸ਼ਨ ਸੀਗੀ ਉਸ ਟਾਈਮ ਤੇ ਜਿੰਨੀ ਅਸੀਂ ਮਦਦ ਕਰ ਸਕਦੇ ਸੀ ਅਸੀਂ ਉਹਨਾਂ ਦੀ ਮਦਦ ਕੀਤੀ ਫਿਲਹਾਲ ਹੁਣ ਕੀ ਕਾਰਵਾਈ ਕੀਤੀ ਗਈ ਹੈ ਹਜੇ ਜੀ ਸਾਡੇ ਕੋਲ ਸਟੇਟਮੈਂਟ ਆਈ ਹੈ ਦਵਿੰਦਰ ਭੋਲਾ ਜੀ ਦੀ ਥੋੜੀ ਦੇਰ ਪਹਿਲਾਂ ਹੀ ਤੇ ਪੋਸਟਮਾਰਟਮ ਦੀ ਰਿਪੋਰਟ ਆ ਜਾਈਗੀ ਪੋਸਟਮਾਰਟਮ ਦੀ ਰਿਪੋਰਟ ਦੇ ਅਨੁਸਾਰ ਜੋ ਜੋ ਵੀ ਉਹਦੇ ਵਿੱਚ ਸੱਟਾਂ ਆਣਗੀਆਂ ਜਾਂ ਜੋ ਵੀ ਕੌਜ਼ ਆਫ ਡੈਥ ਆਏਗਾ ਜਾਂ ਜੋ ਵੀ ਰਿਪੋਰਟ ਆਏਗੀ ਉਸ ਅਨੁਸਾਰ ਅਸੀਂ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਮੂੜਲੀ ਪਿੰਡਾਲ ਚ ਸਾਹਮਣੇ ਆ ਇਹਨਾਂ ਦੇ ਬਿਆਨ ਦੇ ਵਿੱਚ ਕੀ ਲਿਖਵਾਇਆ ਕੀ ਐਲੀਗੇਸ਼ਨ ਸੀ ਕਿਸ ਕਰਕੇ ਵਿਵਾਦ ਹੋਇਆ ਲੜਾਈ ਹੋਈ ਜੋ ਇਹਨਾਂ ਨੇ ਦੱਸਿਆ ਜੀ ਆਪਦੇ ਬਿਆਨਾਂ ਦੇ ਵਿੱਚ ਇਹੀ ਹੈ ਇਹਨਾਂ ਦਾ ਪਹਿਲਾਂ ਵੀ ਜ਼ਮੀਨ ਨੂੰ ਲੈ ਕੇ ਆਪਸ ਵਿੱਚ ਭਰਾਮਾ ਦਾ ਵਿਵਾਦ ਚੱਲਦਾ ਸੀ ਇਸੇ ਵਿਵਾਦ ਨੂੰ ਲੈ ਕੇ ਪਹਿਲਾਂ ਵੀ ਝਗੜਾ ਹੋਇਆ ਸੀ ਪਹਿਲਾਂ ਵੀ ਇਹਨਾਂ ਦੇ ਉੱਤੇ ਕ੍ਰੋਸ ਐਫ ਆਈ ਆਰ ਇੱਕ ਰਜਿਸਟਰ ਹੋਈ ਵੀ ਹੈ ਇਹਨਾਂ ਦੀ ਆਪਸ ਦੇ ਵਿੱਚ ਤੇ ਛੇਵੀਂ ਜ਼ਮੀਨ ਨੂੰ ਲੈ ਕੇ ਇਹਨਾਂ ਦਾ ਕੱਲ ਵੀ ਵਿਵਾਦ ਹੋਇਆ ਸੀ ਕੋਈ ਕੋਈ ਹਜੇ ਗ੍ਰਿਫਤਾਰੀ ਜਾਂ ਕੋਈ ਗੱਲਬਾਤ ਨਹੀਂ ਜੀ ਹਜੇ ਅਸੀਂ ਪੋਸਟਮਾਰਟਮ ਦੀ ਰਿਪੋਰਟ ਦੀ ਵੇਟ ਕਰ ਰਹੇ ਹਾਂ ਪੋਸਟਮਾਰਟਮ ਦੀ ਸਾਡੇ ਕੋਲ ਰਿਪੋਰਟ ਆਉਂਦੀ ਹੈ ਤਾਂ ਅਕੋਰਡਿੰਗਲੀ ਜੋ ਉਹਦੇ ਵਿੱਚ ਇੰਜਰੀਜ਼ ਆਣਗੀਆਂ ਜਾਂ ਕੌਜ਼ ਆਫ ਡੈਥ ਆਏਗੀ ਤਾਂ ਅਸੀਂ ਉਹਦੇ ਅਨੁਸਾਰ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਪਤਾ ਲੱਗੇ ਸਤਵਿੰਦਰ ਬੁੱਗਾ ਵੀ ਕਿਤੇ ਦਾਖਲ ਸੀ ਹਸਪਤਾਲ 'ਚ ਜੀ ਸਤਵਿੰਦਰ ਬੁੱਗੇ ਵੱਲੋਂ ਵੀ ਐਮਐਲਆਰ ਸਤਵਿੰਦਰ ਬੁੱਗਾ ਦੀ ਵੀ ਐਮਐਲਆਰ ਹੈਗੀ ਹੈ ਤੇ ਦਵਿੰਦਰ ਬੁੱਗਾ ਦੀ ਵੀ ਐਮਐਲਆਰ ਹੈਗੀ ਹੈ ਬਟ ਜਿਹੜੀ ਉਹਨਾਂ ਦੀ ਸਤਵਿੰਦਰ ਬੁੱਗੇ ਦੀ ਹਜੇ ਸਟੇਟਮੈਂਟ ਨਹੀਂ ਹੋ ਪਈ ਹੈ ਕਿਉਂਕਿ ਉਹ ਮਿਲੇ ਨਹੀਂ ਤੇ ਜਦੋਂ ਉਹਨਾਂ ਦੇ ਸਟੇਟਮੈਂਟ ਹੋਏਗੀ ਤਾਂ ਉਸ ਤੇ ਵੀ ਅਕੋਰਡਿੰਗਲੀ ਅਸੀਂ ਪ੍ਰੋਸੀਡ ਕਰਾਂਗੇ